ਜਦੋਂ ਕਿਤੇ ਸਾਡੀ ਸਿਹਤ ਨਾ ਠੀਕ ਹੋਵੇ ਤੇ ਸਾਡਾ ਭਰੋਸਾ ਹੁੰਦਾ ਦਵਾਈਆਂ ਤੇ, ਤੇ ਉਹ ਦਵਾਈਆਂ ਅਸੀਂ ਅੱਖਾਂ ਬੰਦ ਕਰਕੇ ਖਾ ਲੈਂਦੇ ਹਾਂ, ਜਾਂ ਡਾਕਟਰ ਕੋਲ ਜਾਂਦੇ ਹਾਂ, ਸੋ ਡਾਕਟਰ ਦੇ ਉੱਤੇ ਵੀ ਸਾਨੂੰ ਇੰਨਾ ਭਰੋਸਾ ਹੁੰਦਾ, ਜਿਹੜੀ ਦਵਾਈ ਉਹ ਦਿੰਦਾ ਅਸੀਂ ਉਹਨੂੰ ਵੀ ਖਾ ਲੈਂਦੇ ਹਾਂ ਕਿਉਂਕਿ ਅਸੀਂ ਠੀਕ ਹੋਣਾ ਚਾਹੁੰਦੇ ਹਾਂ। ਪਰ ਜੋ ਦਵਾਈਆਂ ਹੀ ਭਰੋਸੇਯੋਗ ਨਾ ਹੋਣ, ਉਹੀ ਆਪਣੇ ਟੈਸਟ ਦੇ ਵਿੱਚੋਂ ਫੇਲ ਹੋ ਜਾਣ ਤਾਂ ਫਿਰ ਕੀ ਹੋਊਗਾ? ਇੱਕ ਬਹੁਤ ਵੱਡਾ ਮਸਲਾ ਆ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਦੇਖਣ ਜਾ ਰਹੇ ਹਾਂ ਉਹ ਕਿਹੜੀਆਂ-ਕਿਹੜੀਆਂ ਦਵਾਈਆਂ ਨੇ ਜਿਹੜੀਆਂ ਟੈਸਟ ਦੇ ਵਿੱਚ ਫੇਲ ਹੋ ਗਈਆਂ ਨੇ, ਉਹਦਾ ਇੰਪੈਕਟ ਤੁਹਾਡੀ ਲਾਈਫ ਤੇ ਕੀ ਪਊਗਾ, ਟੈਸਟ ਕਿਹਨੇ ਕੀਤਾ, ਕੀ ਇਹ ਪਹਿਲੀ ਵਾਰ ਇਦਾਂ ਦਾ ਟੈਸਟ ਹੋਇਆ ਜਾਂ ਰੈਂਡਮਲੀ ਹੁੰਦਾ ਰਹਿੰਦਾ ਆ। ਕਰਦੇ ਫਿਰ ਵੀਡੀਓ ਦੀ ਸ਼ੁਰੂਆਤ। ਬਹੁਤ ਹੀ ਇਨਫੋਰਮੇਸ਼ਨ ਵਾਲੀ ਵੀਡੀਓ ਹੈ, ਪੂਰੀ ਵੀਡੀਓ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਵਧੀਆ ਜਾਣਕਾਰੀ ਮਿਲੂਗੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab PCS Adda247 ਦੇ YouTube channel ਦੇ ਉੱਤੇ। ਬਾਕੀ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਲਿਓ ਜੀ। ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ ਆ। ਸੋ ਦਵਾਈਆਂ ਅਸੀਂ ਜਿਹੜੀਆਂ ਯੂਜ਼ ਕਰਦੇ ਹਾਂ ਸਾਡੀ ਹੈਲਥ ਨੂੰ ਲੈ ਕੇ, ਅਕਸਰ ਸਮੇਂ ਟੂ ਸਮੇਂ, ਟਾਈਮ ਟੂ ਟਾਈਮ ਜਿਹੜਾ ਹੈਗਾ ਇਹਨਾਂ ਦੇ ਟੈਸਟਿੰਗ ਹੁੰਦੀ ਰਹਿੰਦੀ ਹੈ, ਪਤਾ ਲਗਾਇਆ ਜਾਂਦਾ ਹੈ। ਸਰਕਾਰਾਂ ਦੀਆਂ ਬਹੁਤ ਸਾਰੀਆਂ ਇੱਦਾਂ ਦੀਆਂ ਅਥਾਰਟੀਜ਼ ਹੈਗੀਆਂ ਜਿਹੜੀਆਂ ਚੈੱਕ ਕਰਦੀਆਂ ਰਹਿੰਦੀਆਂ ਕਿ ਦਵਾਈਆਂ ਵਧੀਆ ਵੀ ਹੈ ਕਿ ਮਾੜੀਆਂ ਨੇ, ਕੁਆਲਿਟੀ ਕਿੱਦਾਂ ਦੀ ਹੈ, ਅਸਲੀ ਹੈ ਕਿ ਨਕਲੀ, ਇੱਦਾਂ ਦਾ ਬਹੁਤ ਕੁਝ ਚੱਲਦਾ ਰਹਿੰਦਾ। ਪਰ ਇੱਕ ਦੋ ਦਿਨ ਪਹਿਲਾਂ ਟੈਸਟ ਹੋਏ ਨੇ ਜਿਹਦੇ ਵਿੱਚ ਲਗਭਗ 50 ਤੋਂ ਉੱਤੇ ਦਵਾਈਆਂ ਜਿਹੜੀਆਂ ਹੈਗੀਆਂ ਉਹ ਟੈਸਟ ਦੇ ਵਿੱਚ ਫੇਲ ਹੋ ਗਈਆਂ। ਹੁਣ ਇਹ ਟੈਸਟ ਕੀਤਾ ਕਿਹਨੇ ਆ? CDSCO, ਯਾਨੀ ਕਿ Central Drug Standard Control Organisation ਆ ਕੋਈ ਇੱਦਾਂ ਦੀ, ਜਿਹੜੀ ਕਿ ਚੈੱਕ ਕਰਦੀ ਰਹਿੰਦੀ ਵੀ ਸਟੈਂਡਰਡ ਕਿੰਨਾ ਦਵਾਈਆਂ ਦਾ। ਸੋ ਇਹਦੇ ਵਿੱਚ paracetamol ਦਾ ਨਾਮ ਬੜਾ ਹੀ ਉੱਭਰ ਕੇ ਆਇਆ, ਹਰੇਕ ਨੂੰ ਪਤਾ ਲੱਗਾ ਅੱਛਾ paracetamol ਫੇਲ ਹੋ ਗਈ ਆ। ਹੁਣ ਬਹੁਤ ਸਾਰੇ ਤਾਂ ਲੋਕਾਂ ਨੂੰ ਪਤਾ ਹੋਊਗਾ paracetamol ਦਵਾਈ ਕਿਸ ਵਰਤੋਂ ਲਈ ਅਸੀਂ ਯੂਜ਼ ਕਰਦੇ ਹਾਂ, ਲੇਕਿਨ ਬਹੁਤ ਸਾਰਿਆਂ ਨੂੰ ਨਹੀਂ ਪਤਾ ਹੋਊਗਾ। ਇੱਥੇ ਵੀ ਭਰਮ ਫੈਲਾਇਆ ਜਾ ਰਿਹਾ ਕਿ ਸਿਰਫ paracetamol ਹੀ ਫੇਲ ਹੋਈ ਆ, ਨਹੀਂ, ਹੋਰ ਵੀ ਬਹੁਤ ਸਾਰਿਆਂ ਨੇ। ਆਪਾਂ ਦੇਖਦੇ ਹਾਂ ਫੇਲ ਹੋਣ ਦਾ ਮਤਲਬ ਕੀ, ਆਪਾਂ ਇਹ ਵੀ ਦੇਖਦੇ ਹਾਂ। ਸੋ 53 ਦੇ ਰਾਊਂਡ ਡਰੱਗਸ ਹੈਗੀਆਂ ਨੇ, 53 ਦੇ ਰਾਊਂਡ, 53 ਦੇ ਰਾਊਂਡ ਦਵਾਈਆਂ ਨੇ ਜਿਹੜੀਆਂ ਇਸ ਟੈਸਟ ਦੇ ਵਿੱਚੋਂ ਫੇਲ ਹੋਈਆਂ ਨੇ। ਸੋ ਇਹ ਟੈਸਟ ਜਿਹੜਾ ਹੈਗਾ ਆ, ਘਬਰਾਉਣ ਦੀ ਗੱਲ ਨਹੀਂ ਹੈਗੀ, ਪਹਿਲੀ ਵਾਰ ਨਹੀਂ ਹੋਇਆ, ਇਹ ਸਮੇਂ ਟੂ ਸਮੇਂ ਹੁੰਦਾ ਰਹਿੰਦਾ, ਮਤਲਬ ਟਾਈਮ ਟੂ ਟਾਈਮ ਇਹ ਹੁੰਦਾ ਰਹਿੰਦਾ ਆ, ਜਿਵੇਂ ਸਾਲ 'ਚ ਦੋ ਵਾਰ ਹੋ ਗਿਆ, ਹੁੰਦਾ ਰਹਿੰਦਾ। ਸੋ ਰਿਪੋਰਟਾਂ ਆਉਂਦੀਆਂ ਰਹਿੰਦੀਆਂ, ਲੇਕਿਨ ਇਸ ਵਾਰ ਥੋੜ੍ਹਾ ਜ਼ਿਆਦਾ ਸਾਨੂੰ ਡਰੱਗਸ ਦੇਖਣ ਨੂੰ ਮਿਲੀਆਂ ਜਿਹੜੀਆਂ ਕੁਆਲਿਟੀ ਦੇ ਵਿੱਚ ਪਾਸ ਨਹੀਂ ਹੋ ਪਾਈਆਂ। ਹੈਰਾਨੀ ਉਦੋਂ ਹੋ ਗਈ ਜਦੋਂ ਅਸੀਂ ਅਕਸਰ ਜਿਹੜੀ ਘਰੇ ਵਰਤਣ ਵਾਲੀ ਦਵਾਈ paracetamol, ਮੰਨ ਲਓ ਤੁਹਾਨੂੰ ਕੋਈ ਬੁਖਾਰ ਘਰੇ ਚੜ੍ਹ ਜਾਵੇ, ਆਪਾਂ ਕਰਦੇ ਹਾਂ ਡੋਲੋ ਖਾ ਲਾ, paracetamol ਖਾ ਲਾ, ਮਤਲਬ ਉਹ ਗੋਲੀ ਇੱਕ ਬੁਖਾਰ ਦੀ। ਕਿਸੇ ਵੀ ਮੈਡੀਕਲ ਵਾਲੇ ਕੋਲ ਜਾਓਗੇ ਉਹਨੇ ਤੁਹਾਨੂੰ ਉਹੀ ਦਵਾਈ ਦੇਣੀ ਆ, ਡਾਕਟਰ ਕੋਲ ਚਲ ਜਾਓ ਪਿੰਡ ਵਾਲੇ ਕੋਲ, ਉਹਨੇ ਤੁਹਾਨੂੰ ਉਹੀ ਦਵਾਈ ਦੇਣੀ ਆ ਬੁਖਾਰ ਵਾਲੀ। ਸੋ ਨਾਰਮਲੀ ਹੁਣ ਪਿੰਡਾਂ ਵਾਲਿਆਂ ਨੇ ਕੀ ਕਰਨਾ ਸ਼ੁਰੂ ਕਰ ਦਿੱਤਾ ਵੀ ਘਰੇ ਦੋ ਪੱਤੇ ਲਿਆ ਕੇ ਰੱਖਦੇ, ਮਾੜਾ ਮੋਟਾ ਬੁਖਾਰ ਚੜ੍ਹੇ ਖਾ ਕੇ 90% ਬੰਦੇ ਤਾਂ ਇੱਦਾਂ ਹੀ ਠੀਕ ਹੋ ਜਾਂਦੇ, ਡਾਕਟਰ ਕੋਲ ਜਾਣ ਦੀ ਲੋੜ ਹੀ ਨਹੀਂ ਪਰ ਪੈਂਦੀ, ਡਾਕਟਰ ਕੋਲ ਜਾਣ ਦੀ ਲੋੜ ਨਹੀਂ ਪੈਂਦੀ। ਪਰ ਜੇ ਤੁਹਾਨੂੰ ਪਤਾ ਲੱਗੇ ਵੀ ਇਹ ਦਵਾਈ ਤਾਂ ਬਾਈ ਜਿਹੜੀ ਬਹੁਤ ਜ਼ਿਆਦਾ ਫੇਵਰਟ ਦਵਾਈ ਹੈ, ਇਹ ਟੈਸਟ ਦੇ ਵਿੱਚ ਫੇਲ ਹੋ ਗਈ ਆ, ਤੁਹਾਡਾ ਟੈਸਟ ਕਿੱਥੋਂ ਪਾਸ ਕਰਾਊ ਫਿਰ ਇਹ, ਹੈ ਨਾ? ਸੋ ਫਿਰ ਆ ਬੀਬੀਆਂ ਵਾਂਗੂ ਹੈਰਾਨੀ ਹੁੰਦੀ ਆ ਵੀ ਹਾਂ ਆਹ ਕੀ ਹੋ ਗਿਆ, ਵੀ ਇਹ ਕਿੱਦਾਂ ਹੋ ਗਿਆ, ਹੈਰਾਨੀ ਹੋਈ ਹੈ।
ਪਰ ਕੀ ਇਕੱਲੀ paracetamol ਜਿਹੜੀ ਫੇਲ ਹੋਈ ਆ? ਨਹੀਂ, ਕਹਿੰਦੇ Central Drugs Standard Control Organisation ਨੇ ਕਹਿੰਦੇ ਟੈਸਟ ਕੀਤਾ, ਜਿਹਦੇ ਵਿੱਚ ਦੱਸਿਆ ਗਿਆ ਹੈ ਕਿ paracetamol ਦੇ ਨਾਲ ਨਾਲ ਹੋਰ ਵੀ ਬਹੁਤ ਸਾਰੀਆਂ ਦਵਾਈਆਂ ਹੈਗੀਆਂ ਆ, ਜਿਵੇਂ ਕਿ ਕੈਲਸ਼ੀਅਮ ਨਾਲ ਰਿਲੇਟਡ ਹੋ ਗਈਆਂ, ਵਿਟਾਮਿਨ ਡੀ ਨਾਲ ਰਿਲੇਟਡ ਹੋ ਗਈਆਂ, ਇਹਦੇ ਸਪਲੀਮੈਂਟਸ ਵਿੱਚ ਪਾਏ ਜਾਂਦੇ ਨੇ, ਐਂਟੀ ਡਾਇਬੀਟੀਜ਼ ਨਾਲ ਰਿਲੇਟਡ ਦਵਾਈਆਂ ਹੋ ਗਈਆਂ, ਹਾਈ ਬਲੱਡ ਪ੍ਰੈਸ਼ਰ ਨੂੰ ਰਿਲੇਟਡ ਦਵਾਈਆਂ ਹੋ ਗਈਆਂ। ਇਦਾਂ ਦੀਆਂ ਬਹੁਤ ਸਾਰੀਆਂ ਦਵਾਈਆਂ, ਲਗਭਗ 50 ਤੋਂ ਉੱਤੇ ਦਵਾਈਆਂ ਜਿਹੜੀਆਂ ਟੈਸਟ ਦੇ ਵਿੱਚੋਂ ਫੇਲ ਹੋ ਗਈਆਂ। ਹੁਣ ਇਹਨਾਂ ਵਿੱਚ ਕਿਹੜੀਆਂ ਦਵਾਈਆਂ? ਜਿਵੇਂ ਮੈਂ ਦੱਸਿਆ, paracetamol ਹੋ ਗਈ, ਠੀਕ ਹੈ, ਐਂਟੀ ਐਸਿਡਿਕ ਪੈਨ ਡੀ ਦਵਾਈ ਹੋ ਗਈ, ਬਲੱਡ ਪ੍ਰੈਸ਼ਰ ਵਾਲੀ ਹੋ ਗਈ, ਐਂਟੀ ਡਾਇਬੀਟੀਜ਼ ਡਰੱਗਸ ਹੋ ਗਈਆਂ, ਵਿਟਾਮਿਨਸ ਦੀਆਂ ਗੋਲੀਆਂ ਹੋ ਗਈਆਂ, ਕੈਲਸ਼ੀਅਮ ਦੀਆਂ ਗੋਲੀਆਂ ਹੋ ਗਈਆਂ। ਇਹ ਇਦਾਂ ਦੀਆਂ ਦਵਾਈਆਂ ਨੇ ਜਿਹੜੀਆਂ ਫੇਲ ਹੋ ਚੁੱਕੀਆਂ ਨੇ ਟੈਸਟ ਦੇ ਵਿੱਚੋਂ। ਹੁਣ ਇਹ ਕੰਪਨੀਆਂ ਕਿਹੜੀਆਂ ਜਿਹੜੀਆਂ ਇਹਨਾਂ ਨੂੰ ਬਣਾਉਂਦੀਆਂ ਨੇ? ਜੇ ਆਪਾਂ ਕੰਪਨੀਆਂ ਦੀ ਗੱਲ ਕਰ ਲਈਏ, ਮੇਨ ਮੇਨ ਕੰਪਨੀਆਂ ਹੈਗੀਆਂ ਨੇ, ਜਿਨ੍ਹਾਂ ਦੇ ਵਿੱਚ ਸਾਡੇ ਕੋਲੇ ਯੂਨੀਕੇਅਰ ਇੰਡੀਆ ਲਿਮਟਿਡ ਹੋ ਗਈ, ਹੈਟਰੋ ਡਰੱਗਸ ਹੋ ਗਿਆ, ਹੈਲਥ ਬਾਇਓਟਿਕ ਲਿਮਟਿਡ ਹੋ ਗਿਆ, ਐਲਕਮ ਲੈਬੋਰਟਰੀਜ਼ ਹੋ ਗਿਆ, ਹਿੰਦੁਸਤਾਨ ਐਂਟੀਬਾਇਓਟਿਕ ਲਿਮਟਿਡ ਹੋ ਗਿਆ, ਲਾਈਫ ਮੈਕਸ ਕੈਂਸਰ ਲੈਬੋਰਟਰੀਜ਼ ਹੋ ਗਿਆ, Pure and Cure Health Care ਤੇ ਮੇਗ ਲਾਈਫ ਸਾਇੰਸ ਵਰਗੀਆਂ ਕੰਪਨੀਆਂ ਨੇ ਜਿਨ੍ਹਾਂ ਨੇ ਇਹ ਪ੍ਰੋਡਕਟ ਬਣਾਏ ਤੇ ਇਹਨਾਂ ਦੀਆਂ ਦਵਾਈਆਂ ਫੇਲ ਹੋ ਗਈਆਂ। ਹੁਣ ਫੇਲ ਹੋਈਆਂ ਕਾਹ 'ਚ ਨੇ? ਕਹਿੰਦੇ ਜਿਹੜੀ ਸੈਂਟਰਲ ਅਥਾਰਟੀ ਜਿਹਦੀ ਆਪਾਂ ਗੱਲ ਕੀਤੀ ਹੈ, ਜਿਹੜੀ ਚੈੱਕ ਕਰਦੀ ਰਹਿੰਦੀ ਹੈ ਦਵਾਈਆਂ ਦੇ ਸਟੈਂਡਰਡ ਨੂੰ, ਉਹਨਾਂ ਨੇ ਦੋ ਤਰੀਕੇ ਨਾਲ ਵੰਡਿਆ। ਕਹਿੰਦੇ 48 ਦਵਾਈਆਂ ਤਾਂ ਉਹ ਆ, ਦੋ ਲਿਸਟਾਂ ਤਿਆਰ ਕੀਤੀਆਂ ਜਿਨ੍ਹਾਂ ਵਿੱਚੋਂ ਦੱਸਿਆ ਗਿਆ ਕਿ 48 ਯਾਨੀ ਕਿ 48 ਦਵਾਈਆਂ ਉਹ ਆ ਜਿਹੜੀਆਂ ਕੁਆਲਿਟੀ ਟੈਸਟ ਦੇ ਵਿੱਚ ਫੇਲ ਹੋ ਗਈਆਂ। ਕੁਆਲਿਟੀ ਟੈਸਟ ਦਾ ਮਤਲਬ ਹੁੰਦਾ ਜੇ ਉਹਨਾਂ ਦੀ ਕੁਆਲਿਟੀ ਇੱਥੇ ਚਾਹੀਦੀ ਤਾਂ ਮਾੜੀ ਆ। ਜਿਵੇਂ ਆਪਾਂ ਬਾਜ਼ਾਰ ਚੋਂ ਕੱਪੜਾ ਲੈਣ ਗਏ, ਕੱਪੜਾ ਵਧੀਆ ਨਹੀਂ ਹੈਗਾ। ਤੁਸੀਂ ਦੁੱਧ ਲੈਣ ਗਏ, ਦੁੱਧ ਤਾਂ ਸੀਗਾ ਉਹ, ਪਰ ਉਹਦੇ ਵਿੱਚ ਪਾਣੀ ਮਿਕਸ ਕੀਤਾ ਹੋਇਆ ਸੀਗਾ। ਇਦਾਂ ਹੀ ਕਹਿੰਦੇ ਜਿੰਨੀ ਪਾਵਰ ਉੱਤੇ ਲਿਖੀ ਆ ਉਨੀ ਪਾਵਰ ਨਾ ਹੋਣੀ, ਉਹ ਚੀਜ਼ਾਂ ਜਿਹੜੀਆਂ ਲਿਖੀਆਂ ਹੋਈਆਂ ਉਹ ਨਾ ਹੋਣੀਆਂ, ਵੱਧ ਘੱਟ ਹੋਣੀਆਂ, ਯਾਨੀ ਕਿ ਕੁਆਲਿਟੀ ਓਨੀ ਨਹੀਂ ਹੈਗੀ ਜਿੰਨੀ ਦਵਾਈ ਦੇ ਵਿੱਚ ਲਿਖੀ ਗਈ ਹੈ, ਕੁਆਲਿਟੀ ਘੱਟ ਆ। ਸੋ ਕੁਆਲਿਟੀ ਟੈਸਟ ਦੇ ਵਿੱਚੋਂ ਫੇਲ ਹੋਣਾ ਮਤਲਬ ਕਿ ਉਹਦੇ ਵਿੱਚ ਓਨੀ ਮਾਤਰਾ ਦਾ ਐਨਰਜੀ ਜਾਂ ਕਹਿ ਲਓ ਜਿਹੜਾ ਵੀ ਸਾਲਟ ਪਾਇਆ ਗਿਆ ਉਹ ਨਹੀਂ ਪਾਇਆ ਗਿਆ। ਤੇ ਪੰਜ ਦਵਾਈਆਂ ਇਦਾਂ ਦੀਆਂ ਪਾਈਆਂ ਗਈਆਂ ਨੇ, ਪੰਜ ਡਰੱਗਸ ਇਦਾਂ ਦੀਆਂ ਪਾਈਆਂ ਗਈਆਂ ਨੇ ਜਿਹੜੀਆਂ ਨਕਲੀ ਪਾਈਆਂ ਗਈਆਂ। ਹੁਣ ਨਕਲੀ ਵਾਲਾ ਬਹੁਤ ਵੱਡਾ ਇਸ਼ੂ ਆ। ਸੋਚਿਆ ਜਾਵੇ ਨਕਲੀ ਦਵਾਈ ਪਾਈ ਗਈ, ਜਿਹੜੀ ਕੰਪਨੀ ਦੇ ਉੱਤੇ ਨਾਮ ਲਿਖਿਆ ਉਹ ਕੰਪਨੀ ਕਹਿੰਦੀ ਮੈਂ ਤਾਂ ਦਵਾਈ ਬਣਾਈ ਨਹੀਂ। ਤੇ ਇਹੀ ਗੱਲ ਅਥਾਰਟੀ ਵੀ ਕਹਿ ਰਹੀ ਹੈ ਜਿਹੜੀ ਚੈੱਕ ਕਰ ਰਹੀ ਹੈ ਸਟੈਂਡਰਡ, ਵੀ ਨਹੀਂ, ਇਹ ਤਾਂ ਦਵਾਈ ਨਕਲੀ ਹੈ ਜੀ। ਉੱਪਰ ਲਿਖਿਆ ਹੋਇਆ paracetamol, ਐਗਜ਼ਾਮਪਲ ਦੇ ਲਈ ਮੈਂ ਦੇ ਰਿਹਾ, ਉੱਪਰ ਲਿਖਿਆ ਹੋਇਆ paracetamol ਵੀ ਇਹਦੇ ਨਾਲ ਬੁਖਾਰ ਠੀਕ ਹੋ ਜਾਊਗਾ, ਪਰ ਜਦੋਂ ਦਵਾਈ ਚੈੱਕ ਕੀਤੀ ਉਹ ਤਾਂ ਨਕਲੀ ਸੀਗੀ ਗੋਲੀ, ਉਹਦੇ ਵਿੱਚ ਤਾਂ ਬੁਖਾਰ ਠੀਕ ਕਰਨ ਵਾਲਾ ਕੋਈ ਸਾਲਟ ਹੀ ਨਹੀਂ ਸੀਗਾ, ਉਹ ਤਾਂ ਢਿੱਡ ਦੁਖਦੇ ਦੀ ਗੋਲੀ ਸੀਗੀ, ਉਹ ਤਾਂ ਸਿਰ ਦੁਖਦੇ ਦੀ ਗੋਲੀ ਨਿਕਲ ਆਈ। ਮਤਲਬ ਇਹ ਚੀਜ਼ਾਂ, ਸੋ ਇਹ ਤਾਂ ਹੋਰ ਵੀ ਜ਼ਿਆਦਾ ਜਾਣੀ ਨੁਕਸਾਨ ਦਿੰਦੀਆਂ ਨੇ। ਹੁਣ ਜਦੋਂ ਇਹ ਗੱਲ ਸਾਰੀ ਪਤਾ ਲੱਗੀ, ਸਾਡੀ ਇਸ ਅਥਾਰਟੀ ਨੇ ਜਾਂਚ ਕੀਤੀ ਤੇ ਇਹਨੇ ਨੋਟਿਸ ਭੇਜਿਆ ਉਹਨਾਂ ਕੰਪਨੀਜ਼ ਨੂੰ ਜਿਨ੍ਹਾਂ ਦੇ ਆਪਾਂ ਨਾਮ ਲਿਖਿਆ ਵੀ ਬਾਈ ਤੁਹਾਡੀਆਂ ਦਵਾਈਆਂ ਇਹ ਗਲਤ ਆ ਰਹੀਆਂ ਨੇ। ਕੰਪਨੀ ਦੇ ਹੁਣ ਉੱਤੇ ਗੱਲ ਆ ਗਈ, ਕੰਪਨੀਆਂ ਨੇ ਤਾਂ ਹੱਥ ਚੱਕ ਲਿਆ, ਕਹਿੰਦੇ ਨਾ ਨਾ ਭਾਈ ਸਾਡੀ ਦੇ ਵਿੱਚ ਕੋਈ ਗਲਤੀ ਨਹੀਂ ਹੈਗੀ। ਕੰਪਨੀਆਂ ਕਹਿੰਦੀਆਂ ਸਾਡੀ ਰਿਸਪੌਂਸਿਬਿਲਟੀ ਹੈ ਹੀ ਨਹੀਂ, ਕਿਉਂਕਿ ਜਿਹੜੀ ਸਾਡੇ ਕਹਿੰਦੇ ਸੰਸਥਾਵਾਂ ਨੇ, ਕੰਪਨੀਆਂ ਕਹਿੰਦੀਆਂ ਜਿਹੜੇ ਅਸੀਂ ਬੰਦੇ ਰੱਖੇ ਆ ਉਹਨਾਂ ਦੇ ਅਕੋਰਡਿੰਗ ਚੱਲੀਏ ਤਾਂ ਸਾਡੀਆਂ ਦਵਾਈਆਂ ਪਰਫੈਕਟ ਆ।
ਇਹ ਕੋਈ ਨਕਲੀ ਦਵਾਈਆਂ ਤੁਸੀਂ ਟੈਸਟ ਕਰ ਲਈਆਂ, ਕਹਿੰਦੇ ਸਾਡੀਆਂ ਨਹੀਂ ਹੈਗੀਆਂ, ਇਹ ਤਾਂ ਨਕਲੀ ਦਵਾਈਆਂ ਤੁਸੀਂ ਟੈਸਟ ਕਰੀ ਬੈਠੇ ਹੋ, ਹੋ ਸਕਦਾ ਕਿਸੇ ਹੋਰ ਕੰਪਨੀ ਨੇ ਸਾਡੇ ਨਾਂ ਦੇ ਉੱਤੇ, ਹੁੰਦਾ ਨਾ ਅੱਜ ਕੱਲ੍ਹ ਚੱਲਦਾ ਆ, ਕੰਪਨੀ ਦਾ ਕੋਈ ਹੋਰ ਨਾਮ ਆ ਤੇ ਬਣਾਈ ਕੋਈ ਹੋਰ ਚੀਜ਼ਾਂ ਜਾ ਰਿਹਾ ਆ। ਸੋ ਕਹਿੰਦੇ ਇਹ ਤਾਂ ਸਾਡੀਆਂ ਨਹੀਂ ਹੈਗੀਆਂ, ਤੁਸੀਂ ਪਹਿਲਾਂ ਇਹ ਵੀ ਟੈਸਟ ਕਰੋ, ਇੱਦਾਂ ਦਾ ਵੀ ਇੱਕ ਸਿਸਟਮ ਲੈ ਕੇ ਆਵੋ ਜਿਹਦੇ ਨਾਲ ਨਕਲੀ ਦਵਾਈਆਂ ਨੂੰ ਮਾਰਕੀਟ ਵਿੱਚੋਂ ਰੋਕਿਆ ਜਾ ਸਕੇ। ਹੁਣ ਸੋਚਣ ਵਾਲੀ ਗੱਲ ਆ, ਇੱਕ ਇੱਦਾਂ ਦੀ ਚੀਜ਼ ਤੇ ਭਰੋਸਾ ਅੱਖਾਂ ਬੰਦ ਕਰਕੇ ਹੁੰਦਾ ਵੀ ਦਵਾਈ ਖਾ ਲਈ ਮਤਲਬ ਠੀਕ ਹੋਣਾ। ਹੁਣ ਜਦੋਂ ਉਹਦੇ ਵਿੱਚ ਵੀ ਸਾਨੂੰ ਕਿਤੇ ਖਤਰਾ ਦੇਖਣ ਨੂੰ ਮਿਲਦਾ ਵੀ ਯਾਰ ਆਹ ਵੀ ਚੀਜ਼ ਮਾੜੀ ਹੋ ਸਕਦੀ ਆ, ਤੇ ਫਿਰ ਅਸੀਂ ਕਿੱਥੇ ਨੂੰ ਜਾ ਰਹੇ ਹਾਂ। ਉਦੋਂ ਦੂਜੇ ਨੰਬਰ ਤੇ ਉਹ ਲੋਕ ਜਿਹੜੇ ਇਸ ਚੀਜ਼ ਨਾਲ ਖੇਡ ਰਹੇ ਆ, ਮਤਲਬ ਇੱਦਾਂ ਦੀਆਂ ਦਵਾਈਆਂ ਨਕਲੀ ਬਣਾ ਰਹੇ ਆ, ਜਾਂ ਕੰਪਨੀਆਂ ਹੀ ਲਾ ਲਓ, ਜੇ ਕੰਪਨੀਆਂ ਕਰ ਰਹੀਆਂ ਜਾਂ ਜਿਹੜੇ ਜੋ ਲੋਕ ਜਾਣਬੁੱਝ ਕੇ ਦੀਆਂ ਨਕਲੀਆਂ ਦਵਾਈਆਂ ਬਣਾ ਰਹੇ ਆ, ਉਹ ਕਿੱਥੇ ਜਾ ਕੇ ਲੇਖਾ ਦੇਣਗੇ? ਜੇ ਆਪਾਂ ਰੱਬ 'ਚ ਮਾੜਾ ਮੋਟਾ ਭਰੋਸਾ ਹੈਗਾ ਨਾ ਯਾਰ, ਇੱਕ ਬਿਮਾਰ ਬੰਦਾ, ਗਰੀਬ ਆ ਅਮੀਰ ਆ, ਸਿਹਤ ਸਭ ਨੂੰ ਪਿਆਰੀ ਆ, ਠੀਕ ਆ, ਪਰ ਜਿਹੜਾ ਕੋਈ ਵਿਚਾਰਾ ਹੈ ਹੀ ਮਾਤੜ, ਉਹਦੇ ਕੋਲ ਪੈਸੇ ਨਹੀਂ ਹੈਗਾ, ਬੜੇ ਮੁਸ਼ਕਿਲ ਨਾਲ ਉਹਨੇ ਪੈਸੇ ਇਕੱਠੇ ਕਰਕੇ ਦਵਾਈ ਲਈ, ਉਹ ਵੀ ਦਵਾਈ ਵੀ ਨਕਲੀ ਨਿਕਲ ਆਵੇ, ਕਿੰਨਾ ਮਤਲਬ ਬੁਰਾ ਹਾਲ ਆ। ਸੋ ਇਸ ਕਰਕੇ ਕੰਪਨੀਆਂ ਕਹਿ ਰਹੀਆਂ ਨੇ ਵੀ ਤੁਸੀਂ ਪਹਿਲਾਂ ਇੱਕ ਇੱਦਾਂ ਦਾ ਵੀ ਸਿਸਟਮ ਤਿਆਰ ਕਰੋ, ਜਿਹੜੇ ਨਕਲੀ ਦਵਾਈਆਂ ਬਣਾਉਣ ਵਾਲੇ ਫੜੋ ਉਹਨਾਂ ਨੂੰ ਪਹਿਲਾਂ। ਤੁਸੀਂ ਸਾਡੇ 'ਤੇ ਸ਼ੱਕ ਕੀਤਾ ਵੀ ਇਹਨਾਂ ਦੀ ਕੀ ਪਤਾ ਇਹ ਬ੍ਰਾਂਡ ਹੀ ਕਿਸੇ ਹੋਰ ਨੇ ਸਾਡੇ ਵਾਲਾ ਕਾਪੀ ਕੀਤਾ ਹੋਵੇ, ਸੋ ਤੁਸੀਂ ਉਹਨਾਂ ਨੂੰ ਵੀ ਫੜੋ, ਤਾਂ ਜਾ ਕੇ ਕਹਿੰਦੇ ਦਾ ਹੱਲ ਹੋਊਗਾ। ਸੋ paracetamol ਨਕਲੀ ਦੀ ਕੈਟੇਗਰੀ 'ਚ ਨਹੀਂ ਆਈ, ਹਾਂ ਟੈਸਟ ਦੇ ਵਿੱਚ ਫੇਲ ਹੋਈ ਹੈ, ਯਾਨੀ ਕਿ ਉਹਦੇ ਵਿੱਚ ਜਿਹੜਾ ਸਾਲਟ ਲਿਖਿਆ ਉਹ ਉਨਾ ਨਹੀਂ ਹੈਗਾ, ਘੱਟ ਹੈਗਾ ਆ। ਹੈ ਤਾਂ ਚਲੋ ਟੈਨਸ਼ਨ ਵਾਲੀ ਗੱਲ, ਪਰ ਹਾਂ ਕੋਸ਼ਿਸ਼ ਕਰਿਆ ਕਰੋ ਵਧੀਆ ਕੰਪਨੀ ਦੀਆਂ ਦਵਾਈਆਂ ਹੀ ਯੂਜ਼ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਮਾੜੀ ਜਾਂ ਸਸਤੀ ਦਵਾਈ ਨਾ ਯੂਜ਼ ਕਰਿਆ ਕਰੋ, ਕਿਉਂਕਿ ਆਪਾਂ ਇਹ ਤਾਂ ਨਹੀਂ ਵੀ ਰੋਜ਼ ਖਾਣੀ ਆ, ਰੱਬ ਨਾ ਹੀ ਕਰੇ ਵੈਸੇ ਕਿਸੇ ਨੂੰ ਦਵਾਈਆਂ ਦੀ ਲੋੜ ਪਵੇ, ਜੇ ਪੈਂਦੀ ਵੀ ਆ ਤਾਂ ਕੁਆਲਿਟੀ ਆਪਦੀ ਦੇਖ ਕੇ ਹੀ ਲਿਆ ਕਰੋ। ਬਾਕੀ ਹੈਗੀਆਂ ਨੇ ਦੇਸ਼ ਦੇ ਵਿੱਚ ਇੱਦਾਂ ਦੀਆਂ ਸੰਸਥਾਵਾਂ ਜਿਹੜੀਆਂ ਇਹਨਾਂ ਦੇ ਨਿਗਰਾਨੀ ਰੱਖਦੀਆਂ ਨੇ, ਇਹ ਵੀ ਇੱਕ ਬਹੁਤ ਵੱਡੀ ਚੀਜ਼ ਆ ਵੀ ਹੁਣ ਇਹਨਾਂ ਦੀਆਂ ਦਵਾਈਆਂ ਇਹ ਬੰਦ ਹੋਣਗੀਆਂ, ਜਿਹੜੀਆਂ ਮੈਡੀਕਲਸ 'ਤੇ ਜਾ ਚੁੱਕੀਆਂ ਨੇ ਉਹ ਵਾਪਸ ਬੁਲਾਈਆਂ ਜਾਣਗੀਆਂ ਤੇ ਨਵਾਂ ਸਟਾਕ ਜਿਹੜਾ ਉਹ ਭੇਜਿਆ ਜਾਊਗਾ। ਸੋ ਇਨਫੋਰਮੇਸ਼ਨ ਕਿਵੇਂ ਦੀ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਇਹਦੇ ਨਾਲ ਨਾਲ ਤੁਸੀਂ ਜਾਂ ਤੁਹਾਡਾ ਕੋਈ ਦੋਸਤ, ਮਿੱਤਰ, ਭੈਣ ਭਰਾ, ਛੋਟਾ ਬੱਚਾ ਚਾਹੁੰਦਾ ਆ DSP, SDM ਜਾਂ ਤਹਿਸੀਲਦਾਰ ਬਣਨਾ, ਉਹਦੇ ਲਈ ਪੇਪਰ ਹੁੰਦਾ PCS ਦਾ ਪੇਪਰ ਜਿਹਨੂੰ ਅਸੀਂ ਕਹਿੰਦੇ ਆ, ਉਹਦੇ ਲਈ ਇਹ ਚੈਨਲ ਤਿਆਰੀ ਕਰਵਾਉਂਦਾ ਹੈ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖ ਲਓ, ਦੋਸਤਾਂ ਮਿੱਤਰਾਂ ਤੱਕ ਇਸ ਚੈਨਲ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਜਿਨ੍ਹਾਂ ਨੂੰ ਪਤਾ ਹੈ PCS ਦੇ ਐਗਜ਼ਾਮ ਦੇ ਬਾਰੇ ਵੈਲ ਐਂਡ ਗੁੱਡ ਆ, ਬਟ ਜਿਹਨਾਂ ਨੂੰ ਨਹੀਂ ਪਤਾ ਮੈਂ ਦੱਸ ਦੇਣਾ ਚਾਹੁੰਦਾ ਆ, ਜੇ ਸਾਡੇ ਪੰਜਾਬ ਦੇ ਸਟੂਡੈਂਟਸ ਨੇ ਗ੍ਰੈਜੂਏਸ਼ਨ ਕੀਤੀ ਹੋਈ ਆ ਤਾਂ ਉਹ 21 ਤੋਂ 37 ਸਾਲ ਦੇ ਵਿਚਕਾਰ ਹੈਗੇ ਆ, ਤਾਂ ਉਹ ਇਸ ਪੇਪਰ ਨੂੰ ਦੇ ਸਕਦੇ ਆ ਤੇ ਇਹਨਾਂ ਪੋਸਟਾਂ ਦੇ ਉੱਤੇ ਸਿੱਧੇ ਹੀ ਬੈਠ ਸਕਦੇ ਆ। DSP ਬਣਨਾ ਸਿੱਧਾ, SDM ਬਣਨਾ, ਤਹਿਸੀਲਦਾਰ ਬਣਨਾ, ਉਹਦੇ ਲਈ ਸਾਡੇ ਵੱਲੋਂ ਤਿਆਰੀ ਕਰਾਈ ਜਾ ਰਹੀ ਆ। ਸੋ ਤੁਸੀਂ ਇਸ ਬੈਚ ਦੇ ਵਿੱਚ ਐਡਮਿਸ਼ਨ ਲੈ ਕੇ ਆਪਦੀ ਨੌਕਰੀ ਦੇ ਸੁਪਨੇ ਨੂੰ ਪੂਰਾ ਕਰ ਸਕਦੇ ਹੋ। ਪ੍ਰਾਈਸ ਦੀ ਗੱਲ ਕਰ ਲਈਏ, ਬੈਚ ਦੀ ਕੀਮਤ ਹੈਗੀ ਆ 19,999 ਰੁਪਏ, ਯਾਨੀ ਕਿ 20,000 ਰੁਪਈਆ। ਤੇ ਜੇ ਤੁਸੀਂ ਐਡਮਿਸ਼ਨ ਲੈਣਾ ਚਾਹੁੰਦੇ ਹੋ ਤਾਂ ਇਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਰਿਗਾਰਡਿੰਗ PCS ਵੀ ਜੇ ਤੁਹਾਨੂੰ ਜਾਣਕਾਰੀ ਚਾਹੀਦੀ ਹੈ, ਨਹੀਂ ਪਤਾ ਤਾਂ ਵੀ ਇਸ ਕਾਲ ਨੰਬਰ ਦੇ ਉੱਤੇ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ ਵੀ ਮੰਨ ਲਓ ਤੁਸੀਂ ਅਪਲਾਈ ਕਰ ਸਕਦੇ ਕਿ ਨਹੀਂ ਕਰ ਸਕਦੇ, ਤੁਹਾਡਾ ਕੋਈ ਬੱਚਾ ਕਰ ਸਕਦਾ ਕਿ ਨਹੀਂ ਕਰ ਸਕਦਾ। ਤੇ ਐਡਮਿਸ਼ਨ ਦੇ ਰਿਗਾਰਡਿੰਗ ਕੋਈ ਜਾਣਕਾਰੀ ਚਾਹੀਦੀ ਹੋਈ ਤਾਂ ਵੀ ਇਸ ਨੰਬਰ ਦੇ ਉੱਤੇ ਤੁਸੀਂ ਕਾਲ ਜਿਹੜੀ ਉਹ ਕਰ ਸਕਦੇ ਹੋ ਜੀ। ਸੋ ਉਮੀਦ ਕਰਦਾ ਵੀਡੀਓ ਵਧੀਆ ਲੱਗੀ ਹੋਊਗੀ। ਵੀਡੀਓ ਵਧੀਆ ਲੱਗੀ ਤੇ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਮਿਲਦੇ ਹਾਂ ਅਗਲੀ ਕਿਸੇ ਇਨਫੋਰਮੇਸ਼ਨ ਵਾਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।